ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਵਿਸ਼ਾਲ ਮੀਟਿੰਗ ਰਕੇਸ਼ ਕੁਮਾਰ ਰਿੰਕੂ ਅਤੇ ਸੁਖਵਿੰਦਰ ਸਿੰਘ ਸੁੱਖ ਦੇ ਦੇਖ ਰੇਖ ਦੇ ਵਿੱਚ ਕੀਤੀ ਗਈ। ਇਸ ਦੌਰਾਨ ਸੀਨੀਅਰ ਕਾਂਗਰਸੀ ਨੇਤਾ ਸਤੀਸ਼ ਬੱਲੂ, ਗੌਰਵ ਅਰੋੜਾ, ਛੇਹਰਟਾ ਸੰਘਰਸ਼ ਕਮੇਟੀ ਦੇ ਪ੍ਰਧਾਨ ਕਵਲਜੀਤ ਸਿੰਘ ਤੋਂ ਇਲਾਵਾ ਹਲਕਾ ਪੱਛਮੀ ਦੇ ਸਮੂਹ ਕਾਂਗਰਸੀ ਆਗੂਆਂ ਵੱਲੋਂ ਇਸ ਮੀਟਿੰਗ ਦੇ ਵਿੱਚ ਭਾਗ ਲਿੱਤਾ ਗਿਆ ਅਤੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵਿਚਾਰ ਵਟਾਂਦਰਾ ਕੀਤਾ ਗਿਆ।
ਜਿਹੜੀ ਇਹ ਹਲਕਾ ਵੈਸਟ ਦੀ ਕੌਂਸਟੀਚੁਐਂਸੀ ਆ, ਇਹਦੇ ਵਿੱਚ ਸਾਡੇ ਜਿੰਨੇ ਵੀ ਕਾਂਗਰਸ ਦੇ ਸੀਨੀਅਰ ਲੀਡਰ ਨੇ, ਚਾਹੇ ਉਹ ਵਰਕਰ ਸੀ, ਕਿਉਂਕਿ ਵਰਕਰ ਹੀ ਲੀਡਰ ਹੁੰਦਾ, ਕਿ ਜਿਹੜੀ ਲੋਕ ਸਭਾ ਦੀ Election ਆ, ਉਹਦੇ ਵਿੱਚ ਅਸੀਂ ਸਾਰਿਆਂ ਨੇ ਰਲ ਕੇ, ਜਿੰਨੇ ਵੀ ਅਸੀਂ ਵਰਕਰ ਆ, ਲੀਡਰ ਆ, ਇੱਥੇ ਸਾਰੇ ਲੀਡਰ ਬੈਠੇ ਆ, ਮੈਂ ਕਿਸੇ ਨੂੰ ਵਰਕਰ ਨਹੀਂ ਕਹਿ ਸਕਦਾ, ਕਿਉਂਕਿ ਹਮੇਸ਼ਾ ਹੀ ਜਿਹੜੇ ਲੋਕ ਆਪਣੇ ਨੂੰ ਲੀਡਰ ਸਮਝਦੇ ਨਾ, ਕਿਉਂਕਿ ਠੀਕ ਆ, ਅਸੀਂ ਵੀ ਵੀਹ ਸਾਲ ਹੋ ਗਏ ਮੈਨੂੰ ਵੀ ਪੂਰੀ ਬਹੁਮਤ ਨਾਲ ਜਿਤਾ ਕੇ ਉਹਨਾਂ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਭੇਜਣਾ ਵਾ। ਬਾਕੀ ਸਾਥੀਓ, ਮੇਰੇ ਵੀਰਾਂ ਨੇ ਗੱਲ ਕੀਤੀ ਆ ਕਿ ਗਾਂਹ ਕੌਂਸਲ ਦੀਆਂ ਇਲੈਕਸ਼ਨਾਂ ਵੀ ਆਉਣੀਆਂ ਵਾ, ਜਿਹੜੇ
ਉਹਨਾਂ ਲੋਕਾਂ ਦਾ ਵੀ ਹੈਗਾ, ਇਹ ਵੀ ਸਾਡੇ ਗਰੁੱਪ ਦਾ ਹਿੱਸਾ ਵਾ। ਇਸ ਵਾਸਤੇ ਵੀ ਸਾਡੀ ਜਿੰਦ ਜਾਨ ਹਾਜ਼ਰ ਆ। ਹੁਣ ਆਉਣ ਵਾਲੀਆਂ ਚੋਣਾਂ ਵਿੱਚ ਵੀ ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਜਿਹੜੀ ਕਾਮਯਾਬੀ ਆ, ਉਹਦਾ ਅਸੀਂ ਰਾਹ ਪੱਧਰਾ ਕਰਾਂਗੇ। ਇਸ ਵੀਰ ਨੂੰ ਫੇਰ ਜਿਤਾਵਾਂਗੇ। ਇਹਦੇ ਮੋਢੇ ਵੀਰ ਬੱਲੂ ਜੀ ਨੂੰ ਕਹਾਂਗਾ, ਇਹਨਾਂ ਨੇ ਮੇਰੀ ਬੇਨਤੀ ਹੈ ਕਿ ਬੱਲੂ ਵੀਰ ਦਾ ਵੀ ਇਸੇ ਤਰ੍ਹਾਂ ਹੀ ਸਾਥ ਦੇਣਾ, ਜਿਸ ਤਰ੍ਹਾਂ ਅਸੀਂ ਪਹਿਲੋਂ ਗੌਰਵ ਜੀ ਤੇ ਕਵਲਜੀਤ ਭਾਈ ਨੂੰ ਵੀ ਆਪਣੀ ਟੀਮ ਦਾ ਕੌਂਸਲਰ ਐਲਾਨਿਆ ਵਾ, ਤੇ ਇਹ ਵੀਰ ਹੁਣ ਬੱਲੂ।
ਬਾਬਾ ਜੀ ਜਿਨ੍ਹਾਂ ਦੀ ਅਧਿਅਕਸ਼ਤਾ ਦੇ ਵਿੱਚ ਅੱਜ ਦੀ ਇਹ ਮੀਟਿੰਗ ਬੁਲਾਈ ਗਈ ਆ, ਤੇ ਸਾਡੇ ਜਿਹੜੇ ਕਿਸੇ ਵੀ ਪ੍ਰੋਗਰਾਮ ਦੇ ਜਿਹੜੇ ਸੈਕਟਰੀ ਆ, ਸਟੇਟ ਸੈਕਟਰੀ ਸੁੱਖ ਭਾਜੀ, ਜਿਹੜੇ ਸਾਡੇ ਸਾਰਿਆਂ ਦੀ, ਤੁਹਾਡੇ ਸਾਰਿਆਂ ਦੀ ਹਮੇਸ਼ਾ ਹੀ ਸੁੱਖ ਮੰਗਦੇ ਆ, ਹਮੇਸ਼ਾ ਹੀ ਇਹ ਮੰਗਲ ਕਾਮਨਾ ਕਰਦੇ ਆ ਕਿ ਸਾਰੇ ਵੀਰ ਸਾਡੇ ਵਧਣ ਫੁੱਲਣ। ਸੋ ਗੱਲ ਹੈ ਲੋਕ ਸਭਾ ਦੇ Election ਦੀ। ਲੋਕ ਸਭਾ ਦਾ Election ਦਾ ਬਿਗਲ ਤੇ ਲਗਭਗ ਵੱਜ ਗਿਆ। ਇਸੇ ਮਹੀਨੇ ਐਂਡ ਤੇ ਲੋਕ ਸਭਾ ਦੀ Election ਡਿਕਲੇਅਰ ਹੋ ਜਾਣੀ ਆ। ਜਿਹੜੀ ਪੰਜਾਬ ਦੀ Election ਆ, ਜਿਹੜੀ ਇਹ ਮਈ ਦੇ ਮਹੀਨੇ ਆਉਂਦੀ ਆ।
Congress party ਜਿੰਦਾਬਾਦ, Congress party.
Indian National Congress
ਕਰ ਲਈਏ।
Indian National Congress ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, Congress ਪਾਰਟੀ ਜਿੰਦਾਬਾਦ, ਰਾਹੁਲ ਗਾਂਧੀ ਜੀ ਜਿੰਦਾਬਾਦ, ਪੱਪੂ ਪ੍ਰਧਾਨ ਜਿੰਦਾਬਾਦ।
ਮੈਂ ਰਕੇਸ਼ ਕੁਮਾਰ ਰਿੰਕੂ। ਅੱਜ ਜਿਹੜੀ ਕਾਂਗਰਸ ਵੱਲੋਂ ਜਿਹੜੀ ਇਹ ਮੀਟਿੰਗ ਕੀਤੀ ਗਈ ਆ, ਸਾਰੇ ਜਿੰਨੇ ਵੀ ਹਲਕਾ ਵੈਸਟ ਦੇ ਜਿਹੜੇ ਕਾਂਗਰਸ ਦੇ ਲੀਡਰ ਸੀ, ਮੈਂ ਵਰਕਰ ਨਹੀਂ ਕਹੂੰਗਾ, ਇਹ ਸਾਰੇ ਲੀਡਰ ਹੀ ਸੀ, ਕਿਉਂਕਿ ਜਿਹੜਾ ਕਾਂਗਰਸ ਦਾ ਵਰਕਰ ਆ ਉਹ ਹਮੇਸ਼ਾ ਲੀਡਰ ਆ। ਤੇ ਅੱਜ ਜਿਹੜੇ ਤੁਹਾਨੂੰ ਪਤਾ ਕਿ ਬਸ ਥੋੜ੍ਹੇ ਸਮੇਂ ਦੇ ਵਿੱਚ ਹੀ ਜਿਹੜੀ ਲੋਕ ਸਭਾ ਦਾ Election ਦਾ ਬਿਗਲ ਜਿਹੜਾ ਇਹ ਸਮਝ ਲਓ ਕਿ ਵੱਜ ਚੁੱਕਾ ਵਾ। ਅੱਜ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਇਹ ਮੀਟਿੰਗ ਰੱਖੀ ਸੀ, ਜਿਹੜੇ ਮੇਰੇ ਵੱਡੇ ਭਾਈ ਸਾਹਿਬ ਸੁਖਜਿੰਦਰ ਸਿੰਘ ਜੀ ਸੁੱਖ ਜੀ, ਬਾਬਾ ਸੁਰਜੀਤ ਜੀ, ਬਿੰਦਰ ਜੀ, ਕਵਲੀ ਜੀ, ਸਤੀਸ਼ ਬੱਲੂ ਜੀ, ਗੌਰਵ ਜੀ, ਸੌਰਵ ਸ਼ਰਮਾ ਜੀ, ਮੋਨੂ ਜੀ ਔਰ ਜਿੰਨੀ ਵੀ ਸਾਡੀ ਸਾਰੀ ਟੀਮ ਜਿਹੜੀ ਕਾਂਗਰਸ ਪਾਰਟੀ ਦੀ ਆ, ਅੱਜ ਸਾਰਿਆਂ ਨੇ ਅਸੀਂ ਬੈਠ ਕੇ ਇਹ ਖੰਡ ਵਾਲੇ ਜਿਹੜੇ ਆਪਣੇ ਦਫ਼ਤਰ ਦੇ ਵਿੱਚ ਮੀਟਿੰਗ ਕੀਤੀ ਗਈ ਆ। ਇਸ ਸਬੰਧ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਕਿ ਜਿਹੜਾ ਸਾਨੂੰ ਹਾਈ ਕਮਾਂਡ ਜਿਸ ਵੀ ਕੈਂਡੀਡੇਟ ਨੂੰ ਸਾਡੇ ਅੰਮ੍ਰਿਤਸਰ ਹਲਕੇ ਨੂੰ ਭੇਜੇਗੀ, ਅਸੀਂ ਉਹਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾ ਕੇ ਤੇ ਪਾਰਲੀਮੈਂਟ ਵਿੱਚ ਅਸੀਂ ਉਹਨੂੰ ਭੇਜਾਂਗੇ। ਔਰ ਕਾਂਗਰਸ ਦੀ ਜਿੰਨੀ ਵੀ ਸਾਡੀ ਸਾਰੀ ਟੀਮ ਹੈ, ਅਸੀਂ ਸਾਰੇ ਸਾਥੀਆਂ ਨੂੰ ਕਿਹਾ ਕਿ ਅਸੀਂ ਤਗੜੇ ਹੋ ਕੇ ਆਪਣੀ ਕਾਂਗਰਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਸਾਡੀ ਸੈਂਟਰ ਦੇ ਵਿੱਚ ਸਰਕਾਰ ਜਿਹੜੀ ਬਣਾਉਣੀ।
ਅੱਜ ਕੀ ਰਣਨੀਤੀ ਬਣਾਈ ਗਈ ਇੱਥੇ ਬਹਿ ਕੇ?
ਅੱਜ ਰਣਨੀਤੀ ਇਹੀ ਬਣਾਈ ਆ ਕਿ ਅਸੀਂ ਇਹੀ ਸਾਰੇ ਜਿਹੜੇ ਹਲਕੇ ਵੈਸਟ ਦੇ ਜਿਹੜੇ ਮਤਲਬ ਵਰਕਰ ਜਿਹੜੇ ਉਹ ਲੀਡਰ ਹੀ ਆ ਮੇਰੀ ਨਜ਼ਰਾਂ ਦੇ ਵਿੱਚ, ਅਸੀਂ ਉਹਨਾਂ ਨੂੰ ਬੁਲਾਇਆ ਵਾ ਤੇ ਉਹਨਾਂ ਦੇ ਸਾਰਿਆਂ ਦੇ ਵਿਚਾਰ ਵੀ ਸੁਣੇ ਆ, ਤੇ ਲੇਕਿਨ ਸਾਰਿਆਂ ਨੇ ਇਸ ਚੀਜ਼ ਨੂੰ ਪੂਰੇ ਮੱਦੇਨਜ਼ਰ ਰੱਖਿਆ ਵੀ ਆਉਣ ਵਾਲੇ ਸਮੇਂ ਤੇ ਅਸੀਂ ਜਿਹੜੀ ਸੈਂਟਰ ਦੇ ਵਿੱਚ ਜਿਹੜੀ ਉਹ ਕਾਂਗਰਸ ਦੀ ਸਰਕਾਰ ਬਣਾਉਣੀ ਆ।
ਮੈਂ ਸੁਖਜਿੰਦਰਪਾਲ ਸਿੰਘ ਸੁੱਖ, ਸੂਬਾ ਸਕੱਤਰ, ਪੰਜਾਬ ਕਾਂਗਰਸ ਕਮੇਟੀ। ਅੱਜ ਅਸੀਂ ਜਿਹੜੇ ਸਾਡੇ ਕਾਂਗਰਸੀ ਵੀਰ ਸੀ, ਜਿਹੜੇ ਸਾਡੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਨਾਲ ਹਰ Election ਵਿੱਚ ਸਾਥ ਦਿੰਦੇ ਸੀ, ਉਹਨਾਂ ਨਾਲ ਅਸੀਂ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਅਤੇ ਇਹ ਵਿਚਾਰ ਵਟਾਂਦਰਾ ਵੀ ਕੀਤਾ ਕਿ ਜਿਹੜੀ ਅਸੀਂ ਹੁਣ ਆਗਾਮੀ ਚੋਣ ਦਾ ਬਿਗਲ ਵੱਜ ਚੁੱਕਾ ਵਾ, ਉਸ ਵਿੱਚ ਅਸੀਂ ਜਿਸ ਤਰ੍ਹਾਂ ਪਿਛਲੇ ਪੱਚੀ ਤੀਹ ਸਾਲ ਤੋਂ ਅਸੀਂ ਕਾਂਗਰਸ ਪਾਰਟੀ ਦੀ ਮਦਦ ਕਰਦੇ ਰਹੇ ਹਾਂ, ਪ੍ਰਚਾਰ ਕਰਦੇ ਰਹੇ ਹਾਂ, ਉਸ ਤੋਂ ਵੱਧ ਅਸੀਂ ਐਤਕੀ ਪ੍ਰਚਾਰ ਕਰਨਾ ਵਾ। ਦੂਜੇ ਨੰਬਰ ਤੇ ਅਸੀਂ ਆਪਣੇ ਸਾਰੇ ਵੀਰਾਂ ਨੂੰ ਲਾਮਬੰਦ ਵੀ ਕੀਤਾ ਕਿ ਕਾਂਗਰਸ ਪਾਰਟੀ ਜਿਹੜਾ ਵੀ ਸਾਨੂੰ ਕੈਂਡੀਡੇਟ ਦੇਵੇਗੀ, ਅਸੀਂ ਉਸ ਦੀ ਬਿਨਾਂ ਮਤਭੇਦ ਤੋਂ, ਬਿਨਾਂ ਗਿਲੇ ਸ਼ਿਕਵੇ ਮਿਟਾ ਕੇ ਤਨਦੇਹੀ ਨਾਲ ਮਦਦ ਕਰਨੀ ਆ। ਤੇ ਦੂਜੇ ਨੰਬਰ ਤੇ ਇੱਕ ਅਸੀਂ ਹੋਰ ਰੱਖਿਆ ਕਿ ਜਿਹੜਾ ਹਲਕਾ ਵੈਸਟ ਆ, ਉਹ ਸਾਡਾ ਅਨੁਸੂਚਿਤ ਜਾਤੀ ਲਈ ਰਾਖਵਾਂ ਵਾ। ਉਸ ਤੋਂ ਅਸੀਂ ਸ਼੍ਰੀ ਰਕੇਸ਼ ਕੁਮਾਰ ਰਿੰਕੂ ਜੀ ਨੂੰ as a M L A promote ਕਰਨ ਲਈ ਵੀ ਇਸ Election ਦਾ ਲਾਹਾ ਲਵਾਂਗੇ ਤੇ ਉੱਥੇ ਦੇ ਲੋਕਾਂ ਨਾਲ ਵੀ ਅਸੀਂ ਵੱਧ ਤੋਂ ਵੱਧ ਨੇੜਤਾ ਬਣਾਵਾਂਗੇ, ਤਾਂ ਜੋ ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੀ ਰਕੇਸ਼ ਕੁਮਾਰ ਰਿੰਕੂ ਜੀ ਉੱਥੋਂ Election ਲੜ ਕੇ ਜਿੱਤ ਪ੍ਰਾਪਤ ਕਰਨ ਅਤੇ ਲੋਕਾਂ ਦੇ ਹਿੱਤ ਵਿੱਚ ਕੰਮ ਕਰਨਗੇ ਜੀ।
ਮੈਂ ਗੌਰਵ ਅਰੋੜਾ ਜੀ, ਵਾਰਡ ਨੰਬਰ ਤਿਰਾਸੀ ਤੋਂ। ਜੋ ਅੱਜ ਮੇਰੇ ਵੱਡੇ ਭਰਾ ਸ਼੍ਰੀ ਰਕੇਸ਼ ਕੁਮਾਰ ਰਿੰਕੂ ਜੀ ਨੇ, ਸ਼੍ਰੀ ਸੁਖਵਿੰਦਰ ਸੁੱਖ ਜੀ ਨੇ ਅੱਜ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਸੀ, ਪਰ ਉਹ ਮੀਟਿੰਗ ਨਹੀਂ ਰਹੀ। ਅੱਜ ਇੱਕ ਛੋਟੀ ਜਿਹੀ ਮੀਟਿੰਗ ਇੱਕ ਰੈਲੀ ਦਾ ਰੂਪ ਲੈ ਗਈ ਆ। ਅੱਜ ਦੀ ਮੀਟਿੰਗ ਦਾ ਮੁੱਖ ਉਦੇਸ਼ ਹੈਗਾ ਸੀ, ਜਿਹੜੀ ਸਾਡੀ ਐਮਪੀ ਦੀ Election ਆ ਰਹੀ ਆ, ਉਹਦੇ ਸੰਬੰਧ ਵਿੱਚ ਆਪਾਂ ਇੱਕ ਮੀਟਿੰਗ ਰੱਖੀ ਰੱਖੀ ਗਈ ਸੀ। ਸਾਰੇ ਕਾਂਗਰਸੀ ਵਰਕਰਾਂ ਨੇ ਬੜਾ ਇਹਨੂੰ ਵਧਾਵਾ ਦਿੱਤਾ ਆ ਤੇ ਜੋ ਅੱਜ ਦੀ ਮੀਟਿੰਗ ਦਾ ਉਦੇਸ਼ ਹੈਗਾ ਸੀ, ਜੋ ਵੀ ਸਾਡੀ ਕਾਂਗਰਸ ਪਾਰਟੀ ਕੋਈ ਵੀ ਚਿਹਰਾ ਲੈ ਕੇ ਆਏਗੀ, ਆਪਾਂ ਉਹਦੇ ਤੇ ਖਰੇ ਉਤਰਾਂਗੇ ਤੇ ਪੂਰੀ ਤਨਦੇਹੀ ਨਾਲ, ਮਿਹਨਤ ਨਾਲ ਉਹਨੂੰ ਜਿਤਾ ਕੇ ਭੇਜਾਂਗੇ।